ਕਦੇ ਤੁਸੀਂ ਲੱਖੀ ਸ਼ਾਹ ਵਣਜਾਰੇ ਦੇ ਬਾਰੇ ਪੜ੍ਹ ਕੇ ਵੇਖਿਓ, ਕਿਤਾਬਾਂ ਮੰਗਵਾਓ, ਫ੍ਰੀ ਚ ਕਿਤਾਬਾਂ ਮਿਲ ਜਾਂਦੀਆਂ ਨੇ। ਜੇ ਕਿਸੇ ਨੂੰ ਚਾਹੀਦੀਆਂ ਤੇ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ। ਮੈਂ ਉਸ ਨੂੰ ਲੱਖੀ ਸ਼ਾਹ ਵਣਜਾਰੇ ਦੀਆਂ ਜਿੰਨੀ ਵੀ ਕਿਤਾਬਾਂ ਨੇ, ਉਹ ਮੈਂ ਤੁਹਾਨੂੰ ਦੇ ਸਕਦਾ ਹਾਂ ਬਿਲਕੁਲ ਫ੍ਰੀ। ਪਰ ਇੱਕ ਗੱਲ ਤੁਸੀਂ ਯਾਦ ਰੱਖਿਓ, ਕਿਸੇ ਵੀ ਧਰਮ ਦੇ ਬਾਰੇ ਬੋਲਣ ਤੋਂ ਪਹਿਲਾਂ, ਕਿਸੇ ਵੀ ਧਰਮ ਦੇ ਬਾਰੇ ਵਿਚਾਰ ਕਰਨ ਤੋਂ ਪਹਿਲਾਂ ਸਾਨੂੰ ਸਾਰਾ ਗਿਆਨ, ਸਮਸਤ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਹੁਣ ਭਗਤ ਕਬੀਰ ਜੀ ਕਹਿੰਦੇ, "ਕਬੀਰ ਕਾਰਣ ਬਪੁਰਾ ਕਿਆ ਕਰੇ, ਜੋ ਰਾਮ ਨਾ ਕਰੇ ਸਹਾਇ। ਜਹ ਜਹ ਡਾਲੀ ਭਗਤ ਅਰੁ ਸੋਈ ਮੁਰ ਮੁਰ ਜਾਏ।" ਕਹਿੰਦੇ ਮੈਂ ਜਿਸ ਰਾਹ ਮੈਂ ਤੁਰਿਆ ਹਾਂ, ਜਿਹੜੇ ਰਾਹ ਦੇ ਉੱਤੇ ਮੈਂ ਤੁਰਦਾ ਹਾਂ, ਜਿਸ ਡਾਲੀ ਤੇ ਮੇਰਾ ਪੈਰ ਜਾਂਦਾ ਹੈ, ਉਹੀ ਖਤਮ ਹੋਈ ਜਾਂਦੀ ਹੈ। ਇੱਥੇ ਜਿੰਨੇ ਵੀ ਧਰਮ ਦੇ ਆਪਣੇ ਆਪ ਨੂੰ ਠੇਕੇਦਾਰ ਸਮਝੇ ਬੈਠੇ ਨੇ, ਸਾਰੇ ਹੀ ਇੱਕ ਦੂਜੇ ਨੂੰ ਭੰਨਣ ਵਿੱਚ ਲੱਗੇ ਨੇ। ਕੋਈ ਜਾਤ ਪਾਤ ਨੂੰ ਲੈ ਕੇ ਬੈਠਾ ਹੈ, ਕੋਈ ਦਾੜ੍ਹੀ ਕੇਸਾਂ ਨੂੰ ਲੈ ਕੇ ਬੈਠਾ ਹੈ, ਕੋਈ ਸਿੱਖ, ਕੋਈ ਕਹਿ ਰਿਹਾ ਕਿ ਮੇਰੇ ਵਰਗੀ ਕੋਈ ਪਗੜੀ ਨਹੀਂ ਬੰਨ੍ਹ ਸਕਦਾ, ਕੋਈ ਕਹਿੰਦਾ ਮੇਰੇ ਕੇਸ ਜ਼ਿਆਦਾ ਵੱਡੇ ਨੇ, ਕੋਈ ਕਹਿੰਦਾ ਮੇਰੀ ਦਾੜ੍ਹੀ ਵੱਡੀ ਹੈ, ਹੈਂ? ਕੋਈ ਕਹਿੰਦਾ ਸਾਡੇ ਉੱਤੇ ਕਿਰਪਾ ਹੈ, ਅਸੀਂ ਫਲਾਣੀ ਜਾਤ ਤੋਂ ਨੇ, ਅਸੀਂ ਫਲਾਣੇ ਵਰਗ ਤੋਂ ਨੇ, ਸਾਡੇ ਬਜ਼ੁਰਗਾਂ ਨੇ ਇਹ ਕੀਤਾ। ਉਹ ਭਾਈ, ਉਹਨਾਂ ਨੇ ਤਾਂ ਕੀਤਾ, ਤੁਸੀਂ ਕੀ ਕੀਤਾ? ਤੁਸੀਂ ਬਣੀ ਬਣਾਈ ਗੇਮ ਵਿਗਾੜ ਦਿੱਤੀ ਨਾ। ਤੁਸੀਂ ਬਣ ਗਏ ਹੋ ਆਗੂ, ਤੁਹਾਨੂੰ ਸਾਰਿਆਂ ਨੂੰ ਸਟੂਡੈਂਟ ਬਣਨਾ ਚਾਹੀਦਾ ਹੈ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।